ਪਰਿਵਾਰ ਵੰਡੇ ਗਏ ਸੀ।
ਅੱਜ ਮਿਲਾਉਂਦੇ ਹਾਂ ਅਸੀਂ ਤੁਹਾਨੂੰ ਸਿੱਖ ਪ੍ਰਚਾਰਕ ਭਾਈ ਦਰਸ਼ਨ ਸਿੰਘ ਜੀ ਟੌਹੜਾ ਸਾਹਿਬ ਦੇ ਨਾਲ, ਜਿਨ੍ਹਾਂ ਨੇ ਅੱਜ ਸਿੱਖ ਸੰਗਤਾਂ ਨੂੰ ਬਹੁਤ ਕੁਝ ਸਮਝਾਇਆ, ਜੋ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਹਨਾਂ ਸੰਬੰਧੀ ਉਹਨਾਂ ਨੇ ਬਹੁਤ ਜ਼ਿਆਦਾ ਵਧੀਆ ਗੱਲਾਂ ਬਾਤਾਂ ਕੀਤੀਆਂ।
ਤੇ ਉਹਨਾਂ ਦੇ ਖਾਤਰ ਚੱਲ ਰਹੇ ਹੁਣ ਜ਼ਰੂਰ ਕਰਨਾ ਚਾਹੀਦਾ।
ਤੁਸੀਂ ਅੱਗੇ ਸੁਣੋ ਉਹਨਾਂ ਨੇ ਕੀ
ਜੋ ਜਥੇਦਾਰ ਜੀ ਹੋਏ ਨੇ ਰਘਬੀਰ।
ਹਾਂਜੀ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਪਿੰਡ ਮੂਲੇਪੁਰ, ਜਿੱਥੇ ਸਿੱਖ ਪ੍ਰਚਾਰਕ ਨੇ ਦਰਸ਼ਨ ਸਿੰਘ ਜੀ ਟੌਹੜਾ ਸਾਹਿਬ। ਅੱਜ ਅਸੀਂ ਉਹਨਾਂ ਨਾਲ ਤੁਹਾਨੂੰ ਮਿਲਾਉਂਦੇ ਹਾਂ। ਜੋ ਸ਼ਹੀਦੀ ਦਿਹਾੜੇ ਚੱਲ ਰਹੇ ਉਹਨਾਂ ਲਈ ਅੱਜ ਆਪਾਂ ਦੇਖਦੇ ਹਾਂ ਵੀ ਆਪਾਂ ਨੇ ਜਿਹੜੀ ਵੀ ਸਿੱਖ ਸੰਗਤ ਨੂੰ ਉਹਨਾਂ ਨੇ ਕੋਈ ਸੁਨੇਹਾ ਦੇਣਾ, ਅੱਜ ਆਪਣੇ ਚੈਨਲ ਰਾਹੀਂ ਉਹ ਦੱਸਣਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਬਾਬਾ ਜੀ, ਇੱਕ ਤੁਹਾਨੂੰ ਪਤਾ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਹੁਕਮਨਾਮਾ ਜਾਰੀ ਹੋਇਆ, ਉਹਦੇ ਬਾਰੇ ਸਿੱਖ ਸੰਗਤਾਂ ਨੂੰ ਜ਼ਰੂਰ ਦੱਸੋ, ਕਿਹੜਾ ਹੁਕਮਨਾਮਾ ਜਾਰੀ ਹੋਇਆ ਹੁਣ?
ਹੁਕਮਨਾਮਾ ਜਾਰੀ ਇਹ ਹੋਇਆ ਵੀ ਅੱਜ 6 ਪੋਹ ਹੋ ਗਿਆ।
ਹਾਂਜੀ।
ਅੱਜ ਦੇ ਦਿਨ ਕਲਗੀਧਰ ਪਾਤਸ਼ਾਹ ਮਹਾਰਾਜ ਜੋ ਅਨੰਦਪੁਰ ਸਾਹਿਬ ਛੱਡ ਕੇ ਆਏ ਨੇ ਨੰਦਾ ਦੀ ਪੁਰੀ ਨੂੰ, ਤੇ ਤਿੰਨ ਹਿੱਸਿਆਂ 'ਚ ਪਰਿਵਾਰ ਵੰਡੇ ਗਏ ਸੀ, ਠੀਕ ਹੈ ਜੀ। ਤੇ ਉਹਨਾਂ ਦੇ ਖਾਤਰ ਆਪਾਂ ਜੋ ਸ਼ਹੀਦੀ ਦਿਹਾੜਾ ਚੱਲ ਰਹੇ ਹੁਣ, ਵੀ ਆਪਾਂ ਨੂੰ ਵੱਧ ਤੋਂ ਵੱਧ ਇੱਕ ਤਾਂ ਪਾਠ ਜ਼ਰੂਰ ਕਰਨਾ ਚਾਹੀਦਾ। ਇੱਕ ਮੰਜੇ ਤੇ ਨਾ ਪੈਣ, ਇੱਕ ਮਠਿਆਈ ਨਾ ਵੰਡਣ, ਕੋਈ ਖੁਸ਼ੀ ਨਾ ਮਨਾਉਣ ਘਰ ਵਿੱਚ। ਇਹ ਸਾਡੇ ਵੱਲੋਂ ਸੰਦੇਸ਼ ਆ, ਗਿਆਨੀ ਜੋ ਜਥੇਦਾਰ ਜੀ ਹੋਏ ਨੇ ਰਘਬੀਰ ਸਿੰਘ ਜੀ, ਉਹਨਾਂ ਵੱਲੋਂ ਵੀ ਸੰਦੇਸ਼ ਆ ਵੀ 8 ਪੋਹ ਨੂੰ ਸਾਰੇ ਜਿੰਨੇ ਵੀ ਵੀਰ ਨੇ, ਭੈਣਾਂ ਨੇ, ਮਾਤਾਵਾਂ ਨੇ, ਬੱਚੇ ਨੇ, ਉਹ ਜਪਜੀ ਸਾਹਿਬ ਦੇ ਪਾਠ ਜ਼ਰੂਰ ਕਰਨ। ਕਰਨਾ ਤਾਂ ਰੋਜ਼ ਚਾਹੀਦਾ ਗੁਰਸਿੱਖ ਨੂੰ। ਸਤਿਗੁਰ ਕਾ ਜੋ ਸਿੱਖ ਕਹਾਏ, ਜਿਹੜਾ ਸਿੱਖ ਕਹਾਉਂਦਾ ਆਪਦੇ ਆਪ ਨੂੰ, ਉਹਨੂੰ ਤਾਂ ਜ਼ਰੂਰੀ ਆ ਵੀ ਭਾਈ ਉਹ ਪਾਠ ਜ਼ਰੂਰ ਕਰਨ, ਆਪਣੇ ਨੀਚੇ ਆਸਣ ਲਾ ਲੈਣ। ਜਿਹੜਾ ਇਹ ਹਫ਼ਤਾ ਨਾ ਪੂਰਾ, ਇਹ ਹਫ਼ਤਾ ਪੂਰਾ ਸੋਗ ਮਨਾਉਣ। ਇਹ ਇੱਕ ਇਹ ਸੰਦੇਸ਼ ਆ ਵੀ ਸਾਹਿਬਜ਼ਾਦਿਆਂ ਵੱਲੋਂ, ਕਲਗੀਧਰ ਪਾਤਸ਼ਾਹ ਵੱਲੋਂ ਵੀ ਰੋਣਾ ਧੋਣਾ ਤਾਂ ਵੱਖਰਾ ਰਿਹਾ, ਪਰ ਚੜ੍ਹਦੀ ਕਲਾ ਦੀ ਪ੍ਰਤੀਕ ਵੀ ਹੈ ਇੱਕ ਸਾਹਿਬਜ਼ਾਦੇ, ਵੀ ਚੜ੍ਹਦੀ ਕਲਾ 'ਚ ਰਹਿਣਾ ਕਿਵੇਂ ਆ। ਤੇ ਉਹਨਾਂ ਨੇ ਇੰਨੀ ਤਕਲੀਫਾਂ ਦੇ ਵਿੱਚ ਜਦੋਂ ਮਾਤਾ ਜੀ ਵਿਛੜੇ ਨੇ, ਛੋਟੇ ਸਾਹਿਬਜ਼ਾਦੇ ਵਿਛੜੇ ਨੇ, ਉਹਨਾਂ ਨੂੰ ਇਹੀ ਨਹੀਂ ਪਤਾ ਸੀ ਵੀ ਜਾਣਾ ਅਸੀਂ ਕਿੱਥੇ ਆ। ਠੀਕ ਹੈ ਜੀ, ਉਹ ਕੁਦਰਤ ਵੱਲੋਂ ਜੋ ਜਿਵੇਂ ਲੇਖ ਲਿਖੇ ਸੀਗੇ, ਤਾਂ ਇਹ ਇਤਿਹਾਸ ਬਣਨਾ ਸੀਗਾ ਆਪਣੇ ਸਿੱਖ ਇਤਿਹਾਸ ਦੇ ਵਿੱਚ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਨੂੰ ਆਹ ਜਿਹੜੇ ਮਕਾਨਾਂ 'ਚ ਅਸੀਂ ਬੈਠੇ ਹਾਂ, ਦਸਤਾਰਾਂ ਨੇ ਸਾਡੇ ਸਿਰਾਂ ਦੇ ਉੱਪਰ, ਇਹ ਕਲਗੀਧਰ ਦੀ ਦੇਣ ਹੈ, ਸ਼ਹੀਦਾਂ ਦੀ ਦੇਣ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਥੇਦਾਰ ਜੀ ਵੱਲੋਂ ਵੀ ਬੇਨਤੀ ਹੋਈ ਹੈ ਇਹ ਵੀ ਭਾਈ 8 ਪੋਹ ਨੂੰ ਜ਼ਰੂਰ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਰਲ ਮਿਲ ਕੇ ਬਿਠਾ ਕੇ ਜਪਜੀ ਸਾਹਿਬ ਦਾ ਪਾਠ ਕਰਾਓ, ਉਹਨਾਂ ਦੀ ਯਾਦ ਵਿੱਚ ਦੇਗ ਕਰਾਓ, ਅਰਦਾਸ ਬੇਨਤੀ ਕਰੋ, ਸਾਹਿਬਜ਼ਾਦਿਓ, ਸਿੰਘ ਸ਼ਹੀਦੋ, ਸਾਡੇ ਤੇ ਕਿਰਪਾ ਕਰੋ, ਸਾਡੇ ਪਰਿਵਾਰ ਤੇ, ਸਾਨੂੰ ਸਿੱਖੀ ਦੀ ਦਾਤ ਬਖਸ਼ੋ। ਅਸੀਂ ਸਿੱਖੀ ਤੋਂ ਬਹੁਤ ਦੂਰ ਹੋ ਚੁੱਕੇ ਹਾਂ, ਇਸ ਕਰਕੇ ਅਸੀਂ ਵਿਛੜ ਰਹੇ ਹਾਂ ਸਿੱਖੀ ਤੋਂ। ਜੋ ਕਲਗੀਧਰ ਪਾਤਸ਼ਾਹ ਨੇ ਸਾਨੂੰ ਅੰਮ੍ਰਿਤ ਛਕਾ ਕੇ ਇੱਕ ਸਰਦਾਰ ਬਣਾਇਆ ਹੈ, इन्हीं को मैं सरदार बनाऊं, तभी ਗੋਬਿੰਦ ਸਿੰਘ ਨਾਮ ਕਹਾਊਂ। ਮਹਾਰਾਜ ਕਹਿੰਦੇ ਭਾਈ ਆ ਜਿਹੜੇ ਗਰੀਬ ਲੋਕ ਨੇ, ਇਹਨਾਂ ਨੂੰ ਮੈਂ ਸਰਦਾਰ ਬਣਾਇਆ। ਕਿਉਂ? ਕਿਉਂਕਿ ਪਹਾੜੀ ਰਾਜੇ ਜਿਹੜੇ ਸਨ, ਉਹ ਕਹਿੰਦੇ ਸਨ, ਇਹ ਚੂਹੜੇ ਚਮਾਰ, ਨਾਈ ਧੋਬੀ, ਇਹਨਾਂ ਦੇ ਨਾਲ ਅਸੀਂ ਅੰਮ੍ਰਿਤ ਨਹੀਂ ਛਕਣਾ ਹੈਗਾ। ਮਹਾਰਾਜ ਕਹਿੰਦੇ, ਅਸੀਂ ਤਾਂ ਇਹਨਾਂ ਨੂੰ ਸਰਦਾਰ ਬਣਾਉਣਾ ਹੈਗਾ। ਇਸ ਕਰਕੇ ਭਾਈ ਨਾ ਭੁੱਲੋ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ, ਨਾ ਭੁੱਲੋ ਸ਼ਹੀਦਾਂ ਨੂੰ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਗੁਰਸਿੱਖਾਂ ਨੂੰ, ਸਾਰੇ ਵਰਲਡ ਦੇ ਲੋਕਾਂ ਨੂੰ, ਜਿੰਨੀ ਵੀ ਸੰਗਤ ਹੈ, ਵੱਧ ਤੋਂ ਵੱਧ ਮੇਲੇ ਨਾ ਬਣਾਓ ਜਾ ਕੇ, ਉੱਥੇ ਜਾ ਕੇ ਭਜਨ ਕਰੋ, ਸੇਵਾ ਕਰੋ, ਤਾਂ ਸਾਡਾ ਜੀਵਨ ਸਫਲ ਹੋ ਜਾਵੇਗਾ।
ਇੱਕ ਬਾਬਾ ਜੀ ਹੋਰ, ਜਿਵੇਂ ਹੁਣ ਬਹੁਤ ਜ਼ਿਆਦਾ ਸਭਾ ਤੇ ਜਾਂਦੇ ਆ, ਟਰੈਕਟਰਾਂ ਤੇ ਵੱਡੇ ਵੱਡੇ ਡੈਕ ਲਾ ਲੈਂਦੇ, ਹੁੱਲੜਬਾਜ਼ੀ ਕਰਦੇ ਆ, ਉਹਨਾਂ ਬਾਰੇ ਕੀ ਸੰਦੇਸ਼ ਦੇਣਾ ਚਾਹੁੰਦੇ
ਉਹ ਤਾਂ ਗਲਤ ਆ ਜੀ ਸਾਰਾ। ਉਹ ਅਸੀਂ ਨਹੀਂ ਕਹਿ ਸਕਦੇ ਵੀ ਉਹ ਚੰਗਾ ਕਰ ਰਹੇ ਨੇ। ਜਾਂਦੇ ਨੌਜਵਾਨ ਜ਼ਰੂਰ ਨੇ ਵੀਰ, ਉਹਨਾਂ ਨੂੰ ਤੁਸੀਂ ਪੁੱਛ ਕੇ ਦੇਖ ਲਓ ਵੀ ਇਤਿਹਾਸ ਕਾਹਦਾ ਉੱਥੇ, ਉਹਨੂੰ ਪਤਾ ਨਹੀਂ ਹੈ ਜੀ, ਕੋਈ ਪਤਾ ਨਹੀਂ ਲੱਗਦਾ ਕਿਸੇ ਨੂੰ। ਛੋਟੇ ਛੋਟੇ ਬੱਚਿਆਂ ਨੂੰ ਇਤਿਹਾਸ ਨਹੀਂ ਪੜ੍ਹਾਇਆ ਜਾ ਰਿਹਾ ਹੈ। ਤੇ ਸ਼ੁਰੂ ਤੋਂ ਹੀ ਅਸੀਂ ਹਿੰਦੀ, ਆਪਣਾ ਬੱਚੇ ਨੂੰ ਆਪਣੇ ਹਿੰਦੀ ਬੋਲਣ ਲਾਤਾ ਜਾਂ ਇੰਗਲਿਸ਼ ਲਾਤਾ ਬੋਲਣ, ਪੰਜਾਬੀ ਸਾਡੀ ਜਾ ਰਹੀ ਹੈ ਕਿਧਰੇ। ਇਸ ਕਰਕੇ ਮੇਰੀ ਬੇਨਤੀ ਹੈ, ਹੋਰ ਦੇਸ਼ਾਂ 'ਚ ਜਾਂਦੇ ਹਾਂ, ਮੈਨੂੰ ਜਦ ਪੁੱਛਦਾ ਅਗਲਾ ਕਹਿੰਦੇ ਇਹ ਹਿੰਦੀ 'ਚ, ਮੈਂ ਕਿਹਾ ਨਹੀਂ, ਮੈਂ ਪੰਜਾਬੀ 'ਚ ਗੱਲ ਕਰੂੰਗਾ, ਅਸੀਂ ਪੰਜਾਬੀ ਹਾਂ, ਠੀਕ ਹੈ, ਪੰਜਾਬੀ 'ਚ ਗੱਲ ਕਰੋ। ਤੇ ਮੇਰਾ ਇਹੀ ਉਪਦੇਸ਼ ਹੈ, ਉਪਦੇਸ਼ ਤਾਂ ਹੈ ਗੁਰੂ ਗ੍ਰੰਥ, ਆਪਣੇ ਦਸਵੇਂ ਪਾਤਸ਼ਾਹ ਮਹਾਰਾਜ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਪਰ ਸਾਡੇ ਵੱਲੋਂ ਸੰਦੇਸ਼ ਹੈ ਕਿ ਗੁਰਸਿੱਖ ਹੋਣ ਦੇ ਨਾਤੇ ਤੇ ਆਪਣੇ ਸੇਵਾਦਾਰ ਹਾਂ ਅਸੀਂ ਮਹਾਰਾਜ ਦੇ, ਵੀ ਭਾਈ ਵੱਧ ਤੋਂ ਵੱਧ ਪਾਠ ਕਰੋ ਤੇ ਉੱਥੇ ਜਾ ਕੇ ਹੁੱਲੜਬਾਜ਼ੀ ਨਾ ਕਰੋ। ਇਹ ਨੌਜਵਾਨਾਂ ਨੂੰ ਬੇਨਤੀ ਹੈ, ਉੱਥੇ ਜਾ ਕੇ ਸੇਵਾ ਕਰੋ ਤੇ ਉਹਨਾਂ ਦੀ ਯਾਦ ਵਿੱਚ ਬੈਠੋ।
ਹਾਂ, ਜਾਂਦੇ ਨੇ ਹੁਣ ਕਈ, ਅਸੀਂ ਦੇਖਦੇ ਹਾਂ ਟਰਾਲੀਆਂ 'ਚ ਵੀ ਜਾ ਰਹੇ ਹਾਂ, ਤਾਸ਼ ਕੁੱਟਦੇ ਜਾਂਦੇ ਆ।
ਇਹ ਉਹ ਗਲਤ ਗੱਲ ਹੈ ਜੀ।
ਗਲਤ ਗੱਲ।
ਬਹੁਤ ਗਲਤ ਗੱਲ ਹੈ।
ਇੱਕ ਹੋਰ ਜੀ, ਦੋ ਲਾਈਨਾਂ ਕੋਈ ਸ਼ਬਦ ਦੀਆਂ ਇਸ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜ਼ਰੂਰ ਸੁਣਾਓ ਸਾਨੂੰ।
ਦੇਖੋ, ਗੱਲ ਇਹ ਆ ਵੀ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੁ ਸਭਨਾ ਕੀ ਰੇਨੁਕਾ ਤੂੰ ਆਓ ਹਮਾਰੇ ਪਾਸ। ਕਲਗੀਧਰ ਪਾਤਸ਼ਾਹ ਨੇ ਵੀ ਇਹੀ ਚਿੱਠੀਆਂ 'ਚ ਲਿਖਿਆ ਸੀ, ਜਦੋਂ ਆਪਣੇ ਅੰਮ੍ਰਿਤ ਛਕਾਇਆ 1699 ਦੀ ਵਿਸਾਖੀ ਨੂੰ, ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮੋਹਰ ਲਾਈ ਸੀ ਵੀ ਪਹਿਲਾ ਮਰਨ ਕਬੂਲ, ਵੀ ਭਾਈ ਜੇ ਤੁਸੀਂ ਇੱਧਰ ਆਉਣਾ ਨਾ, ਪਹਿਲਾਂ ਮਰਨਾ ਪਵੇਗਾ। ਕੀ ਪਹਿਲਾ ਮਰਨ ਕੀ ਹੈ? ਵੀ ਹਾਂ, ਅਸੀਂ ਹੰਕਾਰ ਨੂੰ ਮਾਰੀਏ, ਹਉਮੈ ਨੂੰ ਮਾਰੀਏ, ਲੋਭ ਨੂੰ ਮਾਰੀਏ, ਤਾਂ ਕਿਤੇ ਇਹ ਧਰਮ ਦੇ ਵਿੱਚ ਪੈਰ ਪਾਇਆ ਜਾਂਦਾ ਹੈ। ਇਸ ਕਰਕੇ ਫਿਰ ਜਦੋਂ ਅਸੀਂ ਮਰ ਕੇ ਜਾਵਾਂਗੇ ਨਾ ਧਰਮਰਾਜ ਕੋਲ, ਦੇਖੋ ਮਹਾਰਾਜ ਨੇ, ਮੈਂ ਨਹੀਂ ਕਹਿੰਦਾ, ਗੁਰਬਾਣੀ 'ਚ ਲਿਖਿਆ ਹੈ, ਜਿਨੀ ਨਾਮ ਵਿਸਾਰਿਆ, ਜਿਨ੍ਹਾਂ ਨੇ ਨਾਮ ਨੂੰ ਵਿਸਾਰਿਆ, ਕਰਮ ਕਮਾਵੇ ਹੋਰ, ਹੋਰ ਕਰਮ ਕਮਾਉਂਦੇ ਹਨ। ਨਾਨਕ ਜਮਪੁਰ ਬੱਧੇ ਮਾਰੀਐ ਸੰਨ੍ਹੀ ਉੱਪਰ ਚੋਰ। ਕਹਿੰਦੇ ਐਂ ਕੁੱਟਣਗੇ ਤੈਨੂੰ ਜੰਮ ਜਿਵੇਂ ਸੰਨ੍ਹ ਦੇ ਉੱਪਰ ਕੋਈ ਚੋਰ ਫੜਿਆ ਜਾਵੇ। ਠੀਕ ਹੈ ਜੀ, ਚੋਰ, ਆਪਾਂ ਕਿਉਂ ਚੋਰ ਬਣੀਏ ਫਿਰ? ਨਾਮ ਜਪੀਏ, ਅੰਮ੍ਰਿਤ ਛਕੀਏ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਗੁਰੂ ਨਾਲ ਜੁੜੀਏ, ਤਾਂ ਸਾਡਾ ਜੀਵਨ ਸਫਲ ਹੋਵੇਗਾ। ਨਹੀਂ ਤਾਂ ਆਪੀ ਨੇ ਭੋਗ ਭੋਗ ਕੇ ਹੋਏ ਭਸਮੜ ਭੌਰ ਸਿਧਾਇਆ। ਵੱਡਾ ਹੋਆ ਦੁਨੀਦਾਰ, ਗਲ ਸੰਗਲ ਘੱਤ ਚਲਾਇਆ। ਅੱਗੇ ਕਰਨੀ ਕੀਰਤ ਵਾਚੀਐ, ਬੈ ਲੇਖਾ ਕਰ ਸੰਜਾਇ, ਥਾਉ ਨਾ ਹੋਵੀ ਪਾਉਂਦੀ ਥਾਂ ਨਾ ਹੋਵੀ ਪਾਉਂਦੀ, ਹੁਣ ਸੁਣਿਆ ਕਿਆ ਰਵਾਇਆ, ਮਨ ਅੰਧੇ ਜਨਮ ਗਵਾਇਆ। ਮਨ ਫੇਰ ਪਛਤਾਊਗਾ ਵੀ ਮੈਂ ਐਵੇਂ ਹੀ ਜਨਮ ਗਵਾ ਲਿਆ ਸਾਰਾ। ਸਾਨੂੰ ਜੀਵਨ ਦਿੱਤਾ, ਸਭ ਤੋਂ ਪਹਿਲਾਂ ਉੱਠ ਕੇ, ਸਵੇਰੇ ਉੱਠ ਕੇ ਨਾ ਧਰਤੀ ਨੂੰ ਨਮਸਕਾਰ ਕਰੋ, ਗੁਰੂ ਦਾ, ਅਕਾਲ ਪੁਰਖ ਦਾ ਧੰਨਵਾਦ ਕਰੋ। ਕਾਹਦਾ? ਵੀ ਹੇ ਅਕਾਲ ਪੁਰਖ ਵਾਹਿਗੁਰੂ, ਤੁਸੀਂ, ਮੈਂ ਤੁਹਾਡਾ ਕਿਵੇਂ ਧੰਨਵਾਦ ਕਰਾਂ, ਕਿਉਂਕਿ ਸਾਨੂੰ ਤੁਸੀਂ ਸਰੀਰ ਦਿੱਤਾ ਹੈ, ਆਹ ਜਾਮਾ ਦਿੱਤਾ ਹੈ, 84 ਲੱਖ ਦਾ ਜੂਨ ਸਾਨੂੰ ਸਰਦਾਰ ਬਣਾਇਆ ਹੈ, ਅਸੀਂ ਇਹਨੂੰ ਸਾਂਭ ਲਈਏ ਭਾਈ ਬਸ। ਇਸ ਕਰਕੇ ਇਹੀ ਮੇਰਾ ਸੰਦੇਸ਼ ਹੈ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ। ਤੁਸੀਂ ਅੱਜ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਉਹਨਾਂ ਦੇ ਲਈ ਅੱਜ ਸਿੱਖ ਸੰਗਤਾਂ ਨੂੰ ਬਹੁਤ ਵਧੀਆ ਇੱਕ ਮੈਸੇਜ ਦਿੱਤਾ ਤੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੇ ਨੌਜਵਾਨਾਂ ਨੂੰ ਵੀ ਦੱਸਿਆ ਵੀ ਜਿਹੜੇ ਵੀ ਫਤਿਹਗੜ੍ਹ ਸਾਹਿਬ ਜਾ ਰਹੇ ਨੇ ਉਹ ਹੁੱਲੜਬਾਜ਼ੀ ਨਾ ਕਰਨ।
ਹਾਂਜੀ।
ਤੇ ਜੇ ਉੱਥੇ ਜਾਣਾ ਤੇ ਸਿੰਘ ਜਿੰਨੇ ਵੀ ਸ਼ਹੀਦ ਹੋਏ ਨੇ ਉਹਨਾਂ ਨੂੰ ਯਾਦ ਕਰਨਾ। ਇਸ ਕਰਕੇ ਇਹ ਸੀ ਸਾਡੇ ਨਾਲ ਦਰਸ਼ਨ ਸਿੰਘ ਜੀ ਟੌਹੜਾ ਸਾਹਿਬ ਮੂਲੇਪੁਰ ਵਾਲੇ। ਸਕਾਈ ਨਿਊਜ਼ ਤੋਂ ਕਰਮਜੀਤ ਸਿੰਘ ਕਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।